ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਜਿਹੜੇ ਆਪਣੇ ਦੁਕਾਨ ਤੇ ਜਿਹੜਾ ਕੱਪੜਾ ਆਇਆ ਨਵਾਂ, ਉਹ ਆਪਾਂ ਤੁਹਾਡੇ ਨਾਲ ਜਿਹੜਾ ਹੈਗਾ ਵੀਡੀਓ ਸ਼ੇਅਰ ਕਰਦੇ ਹੁੰਦੇ ਆ, ਹਨਾ। ਅੱਜ ਜਿਹੜਾ ਹੈਗਾ ਕਿਉਂਕਿ ਕੱਪੜਾ ਬਹੁਤ ਜ਼ਿਆਦਾ ਆਇਆ, ਇੱਕ ਸੂਟਾਂ ਦੀ ਵੀਡੀਓ ਤੁਹਾਨੂੰ ਅਲੱਗ ਵੀ ਦਵਾਂਗੇ, ਦੋ ਵੀਡੀਓ ਆਉਣਗੀਆਂ ਤੁਹਾਡੇ ਕੋਲੇ। ਤੇ ਜਿਹੜਾ ਹੈਗਾ ਅੱਜ ਆਪਣੇ ਕੋਲੇ ਜਿਹੜਾ ਹੈਗਾ ਕੁੜਤਾ ਪਜਾਮਾ ਬਹੁਤ ਭਾਰੀ ਮਾਤਰਾ ਦੇ ਵਿੱਚ ਪਹੁੰਚੇ ਆ, ਹਰ ਇੱਕ ਵੈਰਾਈਟੀ ਪਹੁੰਚੀ ਹੈ, ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਆਪਣਾ 200, 175 ਤੋਂ ਸ਼ੁਰੂ ਹੋ ਕੇ ਕੁੜਤਾ ਪਜਾਮਾ ਦਿਖਾਵਾਂਗੇ ਤੁਹਾਨੂੰ ਵਧੀਆ ਪਾਉਣ ਵਾਲੇ 200-200 ਦੇ, ਜਿੰਨੇ ਮਰਜ਼ੀ ਤੁਸੀਂ ਕੁੜਤੇ ਪਜਾਮੇ ਸਾਡੇ ਕੋਲੋਂ ਖਰੀਦ ਸਕਦੇ ਹੋ। ਲਓ ਜੀ, ਪਹਿਲਾਂ ਆਪਾਂ ਜਿਹੜੇ ਹੈਗੇ ਟਾਈ ਐਂਡ ਡਾਈ ਦੇ ਸੂਟਾਂ ਤੋਂ ਸ਼ੁਰੂ ਕਰਾਂਗੇ ਵੀਡੀਓ, ਕਿਉਂਕਿ ਇਹ ਗਰਮੀਆਂ ਦਾ ਜਿਵੇਂ ਕਹਿ ਦਈਏ ਇੱਕ ਤੋਹਫਾ ਹੀ ਹੈ, ਹਨਾ। ਤੇ ਇਹ ਅਸੀਂ ਤਾਂ ਕਰਕੇ ਦਿਖਾਉਣੇ ਜੀ, ਆਪਣੇ ਸੂਟ ਬਹੁਤ ਹੀ ਜ਼ਿਆਦਾ ਸੇਲ ਹੁੰਦੇ ਆ ਹਰ ਇੱਕ ਵਾਰੀ। ਇਹਨਾਂ ਦੇ ਕਲਰ ਜਿਹੜੇ ਹੈਗੇ ਥੋੜੇ ਜਿਹੇ ਡਾਰਕ ਹੀ ਆਉਂਦੇ ਆ, ਲਾਈਟ ਕਲਰ ਇਹਦੇ ਵਿੱਚ ਆਉਂਦਾ ਆ, ਇੱਕ ਬਰਾਊਨ ਕਲਰ ਤੇ ਇੱਕ ਗ੍ਰੇ ਕਲਰ, ਇਹ ਦੋ ਕਲਰ ਹੀ ਆਉਂਦੇ ਆ। ਤੇ ਜ਼ਿਆਦਾਤਰ ਜਿਹੜੇ ਹੈਗੇ ਇਹਦੇ ਵਿੱਚ ਡਾਰਕ ਕਲਰ ਹੀ ਆਉਂਦੇ ਆ। ਤੇ ਇਹਨਾਂ ਦਾ ਕੀ ਗੱਲ ਹੈ ਜੀ, ਜਿਹੜਾ ਸਾਡਾ ਟਾਈ ਐਂਡ ਡਾਈ ਦਾ ਸੂਟ ਹੈ ਹਨਾ, ਇਹਨਾਂ ਦਾ ਕਲਰ ਵਗੈਰਾ ਬਿਲਕੁਲ ਨਹੀਂ ਜਾਂਦਾ, ਗਰੰਟੀ ਨਾਲ ਹੁੰਦੇ ਨੇ, ਸਾਡੇ ਆਪ ਤਿਆਰ ਕਰਵਾਏ ਹੁੰਦੇ ਨੇ। ਅਸੀਂ ਪਹਿਲਾਂ ਉਰੇ ਹੋਰ ਵੀ ਭੈਣਾਂ ਦੇ ਪਾਏ ਹੋਏ ਦੇਖੇ ਆ ਸੂਟ, ਜਿਹੜੇ ਹੈਗੇ ਨੇ ਧੋਈ ਧੋਈ ਫਿੱਟ ਗਏ, ਜਮਾਂ ਹੀ ਫਿੱਟ ਗਏ। ਜਿਹੜੇ ਸਾਡੇ ਕੋਲੋਂ ਕੱਪੜਾ ਸੇਲ ਹੋਇਆ ਹੋਇਆ ਟਾਈ ਐਂਡ ਡਾਈ ਦੇ ਸੂਟ ਉਵੇਂ ਦੇ ਹੀ ਪਏ ਨੇ ਸੂਟ, ਜਿੰਨੇ ਮਰਜ਼ੀ ਉਹਨਾਂ ਨੇ ਧੋ ਪਾ ਲਏ, ਇਹਨਾਂ ਦੇ ਵਿੱਚੋਂ ਕਲਰ ਨਹੀਂ ਬਿਲਕੁਲ ਵੀ ਗਿਆ ਹੈਗਾ, ਕਿਉਂਕਿ ਇਹ ਸਾਡੇ ਆਪ ਤਿਆਰ ਕਰਾਏ ਹੋਏ ਨੇ ਜੀ, ਪੱਕੇ ਕਲਰ ਕਰਵਾਏ ਹੁੰਦੇ ਨੇ। ਤੇ ਜਿਹੜਾ ਹੈਗਾ ਉਹ ਸਸਤਾ ਬਸ 400 ਦਾ, 350 ਦਾ, 400 ਦਾ ਮਿਲ ਜਾਂਦਾ, ਅਸੀਂ ਜਿਹੜਾ ਹੈਗਾ 500 ਦਾ ਦਿੰਨੇ ਆ ਜੀ। ਕਿਉਂਕਿ ਮੈਂ ਵੀ ਉਹ ਲੈ ਕੇ ਆਈ ਸੀਗੀ ਥੋੜੇ ਜਿਹੇ ਪੀਸ, ਜਦੋਂ ਮੈਨੂੰ ਪਤਾ ਲੱਗ ਗਿਆ, ਅਸੀਂ ਆਪਦੇ ਘਰ 'ਚ ਇੱਕ ਸੂਟ ਪਹਿਲਾਂ ਤਿਆਰ ਕਰਕੇ ਦੇਖਿਆ, ਸਾਨੂੰ ਲੱਗਿਆ ਵੀ ਇਹ ਸਸਤਾ, ਇਹਦਾ ਕਲਰ ਹੋ ਸਕਦਾ ਜਾਵੇ, ਹਨਾ। ਉਹਨਾਂ ਨੇ ਵੀ ਜਿਹੜਾ ਹੈਗਾ ਗਰੰਟੀ ਨਹੀਂ ਦਿੱਤੀ, ਉਹ ਅਸੀਂ ਵੈਸੇ ਹੀ ਲੈਤਾ ਸੀਗਾ ਦੁਕਾਨ ਤੋਂ, ਜਿੱਦਾਂ ਆਪਾਂ ਨੂੰ ਸਸਤੇ ਮਿਲ ਜਾਂਦੇ ਆ, ਹਨਾ। ਇਹ ਸਾਡੇ ਖੁਦ ਦੇ ਕੱਪੜਾ ਲੈ ਕੇ ਡਾਈ ਕਰਵਾਏ ਹੁੰਦੇ ਆ ਤੇ ਡਾਈ ਕਰਵਾਉਣੇ। ਇਹ 500 ਰੁਪਏ ਦਾ ਸੂਟ ਹੈ ਜੀ, ਇਹਨਾਂ ਦੀ ਗਰੰਟੀ ਹੈਗੀ ਹੈ, ਕਲਰ ਵਗੈਰਾ ਬਿਲਕੁਲ ਨਹੀਂ ਜਾਊਗਾ। ਨਾਲ ਜਿਹੜਾ ਹੈਗਾ ਸਲਵਾਰ ਹੁੰਦੀ ਹੈ, ਦੇਖੋ ਨਾਲ ਦੁਪੱਟਾ ਹੁੰਦਾ, ਨਾਲ ਦੁਪੱਟਾ ਵੀ ਟਾਈ ਐਂਡ ਡਾਈ ਦਾ ਹੁੰਦਾ ਜੀ। ਇਸ ਤਰ੍ਹਾਂ ਦੇਖੋ ਇਹਦਾ ਦੁਪੱਟਾ ਬਣਿਆ ਹੋਇਆ। ਇੱਕ ਸੂਟ ਆਪਾਂ ਤੁਹਾਨੂੰ ਦਿਖਾਈ ਦਿੰਦੇ ਹਾਂ। ਆਹ ਦੇਖੋ, ਇਹ ਹੋ ਗਿਆ ਕਮੀਜ਼, ਇਹ ਹੋ ਗਈ ਸਲਵਾਰ ਜੀ, ਯਾਨੀ ਕਿ ਬਾਟਮ, ਤੇ ਇਹ ਹੋ ਗਿਆ ਜੀ ਇਹਦਾ ਦੁਪੱਟਾ। ਆ ਦੇਖੋ, ਬਹੁਤ ਸੋਹਣਾ ਦੁਪੱਟਾ ਡਾਈ ਕੀਤਾ ਹੋਇਆ, ਮੈਂ ਤੁਹਾਨੂੰ ਖੋਲ ਕੇ ਚੈੱਕ ਕਰਵਾ ਦਿੰਨੀ ਆ। ਇਹਨਾਂ ਦਾ ਰੇਟ 500 ਹੈ ਜੀ, ਜੇ ਇਹਦਾ ਕਲਰ ਨਿਕਲਦਾ ਉਹਨਾਂ ਦਾ ਰੇਟ 400 ਹੈ, 100 ਰੁਪਏ ਦਾ ਫਰਕ ਹੈਗਾ ਆ। ਤੇ ਆ ਦੇਖੋ, ਇਸ ਤਰ੍ਹਾਂ ਜਿਹੜਾ ਹੈਗਾ, ਇਸ ਤਰ੍ਹਾਂ ਜਿਹੜੇ ਹੈਗੇ ਨੇ ਜੀ ਦੁਪੱਟੇ ਇਹਦੇ ਹੈਗੇ ਆ। ਦੇਖੋ ਕਿੰਨਾ ਸੋਹਣਾ ਲੱਗਦਾ ਦੁਪੱਟਾ ਇਸ ਤਰ੍ਹਾਂ ਟਾਈ ਐਂਡ ਡਾਈ ਦਾ, ਕਿਉਂਕਿ ਜੇ ਆਪਾਂ ਵੈਸੇ ਵੀ ਟਾਈ ਡਾਈ ਕਰਵਾਉਣੇ ਆ ਹਨਾ ਦੁਪੱਟਾ, ਉਹਦੇ ਵੀ ਬਹੁਤ ਜ਼ਿਆਦਾ ਰੇਟ ਹੈ, 100-150 ਰੁਪਇਆ ਟਾਈ ਡਾਈ ਦੇ ਕਲਰ ਦਾ ਹੀ ਲੈਂਦੇ ਆ। ਕਿਉਂਕਿ ਅਸੀਂ ਇਹ ਇਕੱਠੇ ਕਰਵਾਉਣ ਕਰਕੇ ਇਕੱਠੇ ਦਿੱਤੇ ਹੁੰਦੇ ਆ ਹਨਾ, ਉਹਦੇ ਨਾਲ ਥੋੜ੍ਹਾ ਜਿਹਾ ਫਰਕ ਪੈ ਜਾਂਦਾ। ਇਹ ਹੈਗੇ ਨੇ ਜੀ। ਬਾਕੀ ਅੱਜ ਥੋੜ੍ਹੇ ਜਿਹੇ ਦਿਖਾਵਾਂਗੇ, ਬਾਕੀ ਵੀਡੀਓ ਤੁਹਾਨੂੰ ਅਲੱਗ ਦਵਾਂਗੇ ਸੂਟਾਂ ਦੀ, ਜਿਹੜੇ ਮੇਨ ਮੇਨ ਜਿਵੇਂ ਦਿਖਾਉਣ ਲੱਗੀ ਹਾਂ। ਦੇਖੋ ਇਹਨਾਂ ਦੇ ਕਿੰਨੇ ਸੋਹਣੇ ਪ੍ਰਿੰਟ ਆ। ਇਹ ਆਪਣੇ ਕੋਲੇ, ਇਹ ਮੈਂ ਹੁਣੇ ਕਟਿੰਗ ਕਰਕੇ ਹਟੀ ਹਾਂ, ਕਿਉਂਕਿ ਥਾਨ ਦੇ ਵਿੱਚ ਤਿੰਨ ਤਿੰਨ ਸੂਟ ਹੁੰਦੇ ਆ ਜੀ। ਆਹ ਦੇਖੋ, ਇੱਥੇ ਮੈਂ ਦਿਖਾਈ ਦਿੰਦੀ ਹਾਂ ਤੁਹਾਨੂੰ। ਆਹ ਦੇਖੋ, ਏਕੇ ਟੈਕਸ ਦੇ ਜਿਹੜੇ ਹੈਗੇ ਨੇ, ਹੈਗੇ ਆ ਇਹ ਵਾਲੇ, ਤੇ ਬਹੁਤ ਸੋਹਣਾ ਕੱਪੜਾ ਹੈ ਜੀ। ਦੇਖੋ, ਇਹ ਮਹਿੰਦੀ ਰੰਗ ਆ ਗਿਆ, ਇਹ ਇਹਦੇ 'ਚ ਫਰੋਜੀ ਕਲਰ ਆ ਗਿਆ, ਇੱਕ ਇਹਦੇ ਵਿੱਚ ਪੀਚ ਕਲਰ ਹੈਗਾ ਜੀ। ਤਿੰਨ ਕਲਰ ਹੈਗੇ ਆ ਇਹਦੇ ਵਿੱਚ। ਤੇ ਇਹ ਵੀ ਤੁਹਾਨੂੰ ਸਾਡੇ ਕੋਲੋਂ ਜਿੱਦਾਂ ਘਰੇ ਪਾਉਣ ਨੂੰ ਹਨਾ, ਬਾਹਰ ਅੰਦਰ ਪਾਉਣ ਨੂੰ ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਆ। ਤੁਸੀਂ ਇਹ ਵੀ ਖਰੀਦ ਸਕਦੇ ਹੋ ਸਾਡੇ ਕੋਲੋਂ। ਇਹ ਜਿਹੜਾ ਹੈਗਾ 400 ਦਾ ਸ਼ੁਰੂ ਹੋ ਜਾਂਦਾ ਜੀ ਸੂਟ, 350, 400 ਚ। ਬਾਕੀ ਹੁਣ ਆਪਾਂ ਪਹਿਲਾਂ ਕੁੜਤੇ ਪਜਾਮੇ ਦਿਖਾਉਣੇ ਆ ਜੀ ਤੁਹਾਨੂੰ। ਆਹ ਦੇਖੋ ਜੀ, ਇਹ ਵਾਲੇ ਕੁੜਤੇ ਪਜਾਮੇ ਜਿੱਦਾਂ ਹੁੰਦੇ ਆ ਹਨਾ। ਆਹ ਦੇਖੋ, ਇਹਨਾਂ ਦੇ ਕਲਰ ਜਿਹੜੇ ਹੈਗੇ ਸਾਰਿਆਂ ਦੇ ਅਲੱਗ-ਅਲੱਗ ਮਿਲਣਗੇ। ਇਹ ਜਿਹੜਾ ਹੈਗਾ ਇੱਕ ਕੁੜਤਾ ਪਜਾਮਾ 200 ਰੁਪਏ ਦਾ ਜੀ। ਜੇ ਤੁਸੀਂ ਦੋ ਲਓਗੇ ਤਾਂ 350 ਦੇ ਦੋ ਮਿਲਣਗੇ ਜੀ। ਇਹ ਜਿਹੜਾ ਹੈਗਾ, ਇਹ ਸਾਡੇ ਕੋਲੇ 200 ਤੋਂ ਕੁੜਤਾ ਪਜਾਮਾ ਸਟਾਰਟ ਹੈਗਾ ਜੀ, ਸਟਾਰਟਿੰਗ ਰੇਂਜ ਹੈਗੀ ਹੈ। ਜੇ ਦੋ ਲਵੋਗੇ ਤਾਂ 350 ਦੇ ਦੇਵਾਂਗੇ ਜੀ। ਉਸ ਤੋਂ ਬਾਅਦ ਆਪਾਂ ਖੋਲਾਂਗੇ ਜੀ। ਆਹ ਦੇਖੋ ਜੀ, ਆਹ ਵੀ ਉਹਦੇ ਕਲਰ ਹੈਗੇ ਆ ਕੁਛ ਜਿਹੜੇ ਹੈਗੇ ਨੇ, ਕਿਉਂਕਿ ਮੈਂ ਕਟਿੰਗ ਕਰਤੀ। ਵੈਸੇ ਤਾਂ ਆਪਾਂ ਹਰ ਇੱਕ ਵਾਰੀ ਥਾਨ ਹੀ ਮੰਗਾਉਣੇ ਹੁੰਦੇ ਆ, ਨਹੀਂ ਸਰਦਾ ਜੀ ਥੋੜੇ ਕੱਪੜਿਆਂ ਨਾਲ ਹਨਾ। ਆ ਦੇਖੋ, ਇਸ ਤਰ੍ਹਾਂ ਜਿਹੜੇ ਹੈਗੇ ਨੇ ਸਾਡੇ ਕੋਲ ਬੰਦ ਥਾਨ ਹੀ ਆਉਂਦੇ ਆ। ਆ ਦੇਖੋ, ਇਸ ਤਰ੍ਹਾਂ ਬੰਦ ਥਾਨ ਆਉਂਦੇ ਆ। ਇਹਦੇ 'ਚ ਤੁਸੀਂ ਚਿੱਟਾ ਵੀ ਲੈ ਸਕਦੇ ਹੋ। ਇਹ ਜਿਹੜਾ ਕੁੜਤਾ ਪਜਾਮਾ ਹੈਗਾ ਜੀ, ਇਹ ਹੋਰ ਹੋਏਗਾ। ਇਹ ਵੀ ਆਪਾਂ ਇੱਕ ਤੁਹਾਨੂੰ ਖੋਲ ਕੇ ਜ਼ਰੂਰ ਦਿਖਾਵਾਂਗੇ। ਇਹ ਕੁੜਤਾ ਪਜਾਮਾ ਹੈਗਾ ਜੀ 250 ਰੁਪਏ ਦਾ। ਇਹ ਕੁੜਤਾ ਪਜਾਮਾ ਜਿਹੜਾ ਹੈਗਾ 250 ਦਾ ਹੈਗਾ ਜੀ। ਆ ਦੇਖੋ, 30-30 ਮੀਟਰ ਦੇ ਜਿਹੜੇ ਹੈਗੇ ਨੇ ਲੈਂਪ ਹੁੰਦੇ ਆ। ਆ ਦੇਖੋ, ਕੱਪੜੇ ਦੀ ਕੁਆਲਿਟੀ ਚੈੱਕ ਕਰੋ। ਇਹ 250 ਦਾ ਕੁੜਤਾ ਪਜਾਮਾ ਹੈ ਜੀ। ਜੇ ਤੁਸੀਂ ਸਾਡੇ ਕੋਲੋਂ ਦੋ ਲਵੋਗੇ ਤਾਂ 450 ਦੇ ਪੈਣਗੇ ਜੀ, 450 ਰੁਪਏ ਦੇ। ਜਿੱਦਾਂ ਇਹ ਲੀਜੀ ਬੀਜੀ ਦੇ ਕੁੜਤੇ ਪਜਾਮੇ ਹੈਗੇ ਆ।
ਜੇ ਤੁਸੀਂ ਦੋ ਸਾਡੇ ਕੋਲੋਂ ਲੈਂਦੇ ਹੋ ਤਾਂ 450 ਦੇ ਮਿਲਣਗੇ, 225 ਦਾ ਇੱਕ ਪੈ ਗਿਆ ਜੀ ਤੁਹਾਨੂੰ। ਵੈਸੇ ਜੇ ਇੱਕ ਕੁੜਤਾ ਪਜਾਮਾ ਲੈਂਦੇ ਹੋ ਤਾਂ ਪਏਗਾ ਤੁਹਾਨੂੰ 250 ਦਾ। ਆਹ ਦੇਖੋ, ਇਹਦੇ 'ਚ ਜਿਹੜਾ ਹੈਗਾ ਚਿੱਟਾ ਵੀ ਮਿਲ ਜੂ ਤੁਹਾਨੂੰ, ਇਹ ਵੀ ਮਿਲ ਜਾਣਗੇ। ਕਲਰ ਸਾਰੇ ਹੈਗੇ ਆ, ਜਿੰਨੇ ਮਰਜ਼ੀ ਕਲਰ ਤੁਸੀਂ ਇਹਦੇ 'ਚ ਸਾਡੇ ਕੋਲੋਂ ਲੈ ਸਕਦੇ ਹੋ। ਜਿਹੜੇ ਹੈਗੇ ਉਸ ਤੋਂ ਜਿਹੜਾ ਹੈਗਾ ਵਧੀਆ ਵਾਲੀ, ਕਿਉਂਕਿ ਲੀਜੀ ਵੀਜੀ ਬਹੁਤ ਤਰ੍ਹਾਂ ਦੀ ਆਉਂਦੀ ਹੈ ਜੀ, ਇਹ ਉਸ ਤੋਂ ਵਧੀਆ ਆ ਗਿਆ ਥੋੜ੍ਹਾ ਜਿਹਾ। ਆਹ ਦੇਖੋ, ਇਹ ਜਿਹੜਾ ਹੈਗਾ ਇੱਕ ਕੁੜਤਾ ਪਜਾਮਾ ਹੈਗਾ ਜੀ 300 ਰੁਪਏ ਦਾ, ਜੇ ਦੋ ਲਵੋਗੇ ਤਾਂ 500 ਦੇ ਦੇਵਾਂਗੇ ਜੀ, ਤਾਂ 500 ਦੇ ਦੇਵਾਂਗੇ, 250 ਦਾ ਇੱਕ ਦੇਵਾਂਗੇ ਜੀ। ਇਹ ਵੀ ਬਹੁਤ ਸੋਹਣੀ, ਇਹ ਉਸ ਤੋਂ ਵੀ ਵਧੀਆ ਕੁਆਲਿਟੀ ਹੈ। ਦੇਖੋ ਜਿਵੇਂ ਮਰਜ਼ੀ ਹੈ ਨਾ, ਬਹੁਤ ਜ਼ਿਆਦਾ ਸੋਹਣੀ ਕੁਆਲਿਟੀ ਹੈਗੀ ਹੈ ਕੁੜਤੇ ਪਜਾਮਿਆਂ ਦੀ। ਕੁੜਤੇ ਪਜਾਮੇ ਆਪਣੇ ਕੋਲ ਬਹੁਤ ਵੱਡੀ ਮਾਤਰਾ ਦੇ ਵਿੱਚ ਪਹੁੰਚੇ ਆ। ਜਿੱਦਾਂ ਤੁਸੀਂ ਸਾਡੇ ਕੋਲੋਂ ਇਹੋ ਜਿਹੇ ਕੁੜਤੇ ਪਜਾਮੇ ਵੀ ਖਰੀਦ ਸਕਦੇ ਹੋ। ਜਿਹੜਾ ਹੈਗਾ ਆਪਣਾ 200 ਤੋਂ ਰੇਟ ਸ਼ੁਰੂ ਹੋ ਕੇ 400-500 ਤੱਕ ਤੁਸੀਂ ਜਿੰਨਾ ਮਰਜ਼ੀ ਵਧੀਆ ਕੁੜਤਾ ਪਜਾਮਾ ਲੈ ਸਕਦੇ ਹੋ। 300 ਤੱਕ ਤਾਂ ਪੂਰਾ ਵਧੀਆ ਹੀ ਮਿਲ ਜਾਂਦਾ ਜੀ ਘਰੇ ਪਾਉਣ ਵਾਲੇ। ਜਿੱਦਾਂ ਇਹਨਾਂ ਦੇ ਕੁੜਤੇ ਪਜਾਮੇ ਦੀ ਜਿਹੜੀ ਹੈਗੀ ਸਿਲਾਈ ਵੀ ਬਹੁਤ ਮਹਿੰਗੀ ਪੈ ਜਾਂਦੀ ਹੈ, ਹਨਾ। ਫਿਰ ਐਂ ਹੁੰਦਾ ਵੀ ਚਲੋ ਇਹ ਘਰੇ ਪਾਉਣ ਨੂੰ ਵਧੀਆ ਨੇ, ਜਿਵੇਂ ਕੰਮ ਧੰਦੇ ਦੇ ਵਿੱਚ ਪਾਉਣੇ ਨੇ, ਇਹ ਤਾਂ ਵਧੀਆ ਨੇ। ਜਿਹੜੇ ਇਹ ਵਾਲੇ ਮੈਂ ਪਹਿਲਾਂ ਵਾਲੇ ਦਿਖਾਏ ਨੇ, ਇਹ ਜਿਵੇਂ ਤੁਸੀਂ ਕੰਮ ਧੰਦੇ 'ਚ ਜਿਵੇਂ ਮਰਜ਼ੀ ਪਾ ਸਕਦੇ ਹੋ, ਬਹੁਤ ਵਧੀਆ ਜਿਹੜਾ ਹੈਗਾ ਹੰਢਦਾ ਹੈਗਾ ਜੀ। ਜਿਹੋ ਜਿਹੇ ਹਿਸਾਬ ਨਾਲ ਹੈ ਨਾ ਰੇਟ ਹੈ, ਉਹੋ ਜਿਹੇ ਹਿਸਾਬ ਨਾਲ ਕੁੜਤਾ ਪਜਾਮਾ ਮਿਲ ਜੂਗਾ ਤੁਹਾਨੂੰ। ਇਹ ਆਪਾਂ ਨੂੰ ਇੱਕ ਮਿਲੂਗਾ 300 ਦਾ ਜੀ, ਦੋ ਮਿਲਣਗੇ 500 ਦੇ। ਇਹ ਵੀ ਤੁਸੀਂ ਸਾਡੇ ਕੋਲੋਂ ਖਰੀਦ ਸਕਦੇ ਹੋ। ਇੱਕ ਆਪਣੇ ਕੋਲੇ ਵਧੀਆ ਵਾਲੀ ਆ ਦੇਖੋ, 100% ਪਿਓਰ ਕਾਟਨ, 100% ਪਿਓਰ ਕਾਟਨ। ਇਹ ਆਪਣੇ ਕੋਲੇ ਕਾਟਨ ਆਈ ਹੈ, ਬਹੁਤ ਹੀ ਜ਼ਿਆਦਾ ਵਧੀਆ ਹੈ। ਜਿਵੇਂ ਮਰਜ਼ੀ ਦੇਖੋ ਤੁਸੀਂ ਚਿੱਟਾ ਕੁੜਤਾ ਪਜਾਮਾ ਹੈ ਨਾ, ਆ ਦੇਖੋ ਲੈ ਕੇ ਪਾ ਸਕਦੇ ਹੋ। ਗਰਮੀ ਵਾਲੀ ਕਾਟਨ ਹੈਗੀ, ਜਿਵੇਂ ਮਰਜ਼ੀ ਜਿਹੜਾ ਹੈਗਾ ਇਹਦੇ ਕੁੜਤੇ ਪਜਾਮੇ ਸਮਾ ਕੇ ਪਾਓ ਤੁਸੀਂ। ਇਹ 40-40 ਮੀਟਰ ਦੇ ਥਾਣ ਆਏ ਨੇ ਆਪਣੇ ਕੋਲੇ, 40-40 ਮੀਟਰ ਦੇ ਥਾਣ ਹੈਗੇ ਨੇ ਜੀ। ਇਹ ਜਿਹੜਾ ਹੈਗਾ ਕੁੜਤਾ ਪਜਾਮਾ ਕਿਤੋਂ 500, 600, 700 ਦੀ ਰੇਂਜ ਦੇ ਵਿੱਚ ਮਿਲਦਾ ਆ, ਆਪਣੇ ਕੋਲੋਂ ਮਿਲੂਗਾ ਸਿਰਫ 350 ਰੁਪਏ ਦਾ। 350 ਦਾ ਆਉਣ ਜਾਣ ਵਾਲਾ ਕਾਟਨ ਦਾ ਕੁੜਤਾ ਪਜਾਮਾ ਮਿਲੂਗਾ ਜੀ। ਤੁਸੀਂ ਜਿਵੇਂ ਮਰਜ਼ੀ ਇਹਨੂੰ ਬਾਹਰ ਅੰਦਰ ਜਾਣ ਆਉਣ ਦੇ ਵਿੱਚ ਪਾ ਸਕਦੇ ਹੋ। 350 ਰੁਪਏ ਇਹਦਾ ਰੇਟ ਹੈਗਾ। ਬਾਕੀ ਆਪਣੇ ਕੋਲੇ ਹੁੰਦੇ ਆ ਜੀ ਤੌਲੀਏ। ਆ ਦੇਖੋ, ਜਿੱਦਾਂ ਆਪਾਂ ਨੇ ਗੱਡੀ ਵਗੈਰਾ ਦੇ ਵਿੱਚ ਰੱਖਣੇ ਹੁੰਦੇ ਆ ਹਨਾ, ਜਾਂ ਛੋਟੇ ਜਿੱਦਾਂ ਮੇਰੇ ਭੈਣਾਂ ਨੇ ਰਸੋਈ 'ਚ ਰੱਖਣੇ ਆ, ਜਿਵੇਂ ਮਰਜ਼ੀ ਹਨਾ, ਇਹ ਹੱਥ ਪੂੰਝਣ ਵਾਸਤੇ ਇਹ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋ। 50 ਰੁਪਏ ਦਾ ਤੌਲੀਆ ਜੀ। ਇਹ ਵਾਲੇ ਤੌਲੀਏ ਬੜੇ ਤੌਲੀਏ ਹੁੰਦੇ ਨੇ ਜੀ ਸਾਡੇ ਕੋਲੇ, 120 ਰੁਪਏ ਦਾ ਜੀ।
ਵੈਸੇ ਤਾਂ 150 ਦਾ, ਹੁਣ ਅਸੀਂ 250 ਦੇ ਦੋ ਤੌਲੀਏ ਦਿੰਦੇ ਹਾਂ ਜੀ। ਇਹ ਜੇ ਸਿੰਗਲ ਲੈਂਦੇ ਆ ਤਾਂ 150 ਰੁਪਏ ਦਾ ਵਿਕਦਾ। ਤੇ ਇਹ ਵੀ ਬਹੁਤ ਵਧੀਆ ਤੌਲੀਏ ਨੇ, ਜਿੱਦਾਂ ਆਪਾਂ ਨੇ ਹੱਥ ਹੁੱਥ ਪੂੰਝਣ ਵਾਸਤੇ ਰੱਖਣਾ, ਰਸੋਈ ਦੇ ਵਿੱਚ ਰੱਖ ਲੈਂਦੀਆਂ ਨੇ ਮੇਰੇ ਭੈਣਾਂ, ਜਾਂ ਵਾਸ਼ ਬੇਸਿਨ ਕੋਲ ਰੱਖਣਾ ਹੈਗਾ। ਬਹੁਤ ਹੀ ਜ਼ਿਆਦਾ ਸੋਹਣੀ ਜਿਹੜੀ ਹੈਗੀ ਕੁਆਲਿਟੀ ਹੈਗੀ ਹੈ, ਬਹੁਤ ਜ਼ਿਆਦਾ ਸੋਹਣੀ ਕੁਆਲਿਟੀ ਦੇ ਤੌਲੀਏ ਹੈਗੇ ਨੇ ਇਹ। ਆਹ ਦੇਖੋ, ਬਿਲਕੁਲ ਸੌਫਟ ਜਿਹੇ ਹੈਗੇ ਆ। ਇੱਕ ਆਪਣੇ ਕੋਲੇ ਆਈਆਂ ਨੇ ਜੀ ਚਾਦਰਾਂ। ਦੇਖੋ, ਇਹ ਚਾਦਰਾਂ ਜਿਹੜੀਆਂ ਹੈਗੀਆਂ ਦੀਵਾਨ ਬੈੱਡ ਦੀਆਂ ਚਾਦਰਾਂ ਹੈਗੀਆਂ ਨੇ ਜੀ। ਇਹ ਦੀਵਾਨ ਬੈੱਡ ਦੀਆਂ ਚਾਦਰਾਂ ਨੇ। ਦੇਖੋ, ਆਹ ਦੇਖੋ, ਫੋਟੋ ਦਿਖਾਉਣੀ ਹੈ ਮੈਂ ਤੁਹਾਨੂੰ। ਇੱਧਰ ਦੇਖੋ, ਆਹ ਫੋਟੋ ਬਣੀ ਹੁੰਦੀ ਹੈ। ਬਹੁਤ ਜ਼ਿਆਦਾ ਸੋਹਣੀਆਂ ਚਾਦਰਾਂ ਹੈਗੀਆਂ ਨੇ। ਵਿੱਚ ਹੀ ਜਿਹੜੇ ਹੈਗੇ ਇਹਨਾਂ ਦੇ ਸਿਰਹਾਣੇ ਵੀ ਹੈਗੇ ਆ। ਦੇਖੋ, ਸਿਰਹਾਣਾ ਨਾਲ ਹੀ ਹੁੰਦਾ, ਦੋ ਦੋ ਸਿਰਹਾਣੇ ਆਉਂਦੇ ਆ। ਤੇ ਇਹ ਚਾਦਰਾਂ ਵੀ ਤੁਸੀਂ ਸਾਡੇ ਕੋਲੋਂ ਦੀਵਾਨ ਬੈੱਡ ਦੀਆਂ ਚਾਦਰਾਂ ਖਰੀਦ ਸਕਦੇ ਹੋ ਜੀ। ਤੇ ਬਾਕੀ ਆਪਣੇ ਕੋਲੇ ਜਿਹੜੀਆਂ ਹੈਗੀਆਂ ਇਹ ਵਾਲੀਆਂ ਡਬਲ ਬੈੱਡ ਦੀਆਂ ਚਾਦਰਾਂ ਵੀ ਹੁੰਦੀਆਂ ਨੇ। ਇਹ ਡਬਲ ਬੈੱਡ ਦੀਆਂ ਚਾਦਰਾਂ ਜਿਹੜੀਆਂ ਹੈਗੀਆਂ, ਇਹ ਵੀ ਦੋ ਰੇਟਾਂ ਦੇ ਵਿੱਚ ਆਉਂਦੀਆਂ ਨੇ ਜੀ। ਇਹ ਆਪਣੇ ਕੋਲੇ ਹੈਗੀਆਂ ਨੇ ਜੀ ਡਬਲ ਬੈੱਡ ਦੀਆਂ ਚਾਦਰਾਂ, ਡਬਲ ਬੈੱਡ ਦੀਆਂ ਚਾਦਰਾਂ ਹੈਗੀਆਂ ਨੇ। ਆ ਦੇਖੋ, ਇਹ ਕਾਟਨ ਪਲੱਸ ਲਿਖਿਆ ਹੋਇਆ। ਇਹ ਥੋੜ੍ਹੀਆਂ ਸਸਤੀਆਂ ਨੇ, ਇਹ ਥੋੜ੍ਹੇ ਜਿਹੇ ਮਹਿੰਗੀਆਂ ਨੇ, 100 ਰੁਪਇਆ। ਤੇ ਜਿਹੜੀ ਚਾਦਰਾਂ ਹੈਗੀਆਂ ਨੇ ਸਾਡੇ ਕੋਲੇ, ਵਧੀਆ ਕੁਆਲਿਟੀ ਦੀਆਂ ਚਾਦਰਾਂ ਹੁੰਦੀਆਂ ਨੇ ਜੀ, ਪੂਰੀਆਂ ਭਾਰੀ ਚਾਦਰਾਂ ਨੇ। ਤੇ ਇੱਕ ਬਹੁਤ ਜ਼ਿਆਦਾ ਸਸਤੀਆਂ ਜਿਹੀਆਂ ਚਾਦਰਾਂ ਹੁੰਦੀਆਂ ਨੇ 250 ਰੁਪਏ ਦੀ, ਉਹ ਅਸੀਂ ਨਹੀਂ ਲੈ ਕੇ ਆਉਂਦੇ ਜੀ। ਆਪਣੇ ਕੋਲੇ 350, 450, 550 ਦੀ ਜਿਹੜੀ ਹੈਗੀ ਚਾਦਰ ਮਿਲੂਗੀ, ਕਿਉਂਕਿ ਇੱਕ ਭੈਣ ਪਹਿਲਾਂ ਮੇਰੇ ਕੋਲੇ ਆਈ ਵੀ ਸੀਗੀ, ਸਾਡੇ ਕੋਲੋਂ ਉਹ ਚਾਦਰਾਂ ਲੈ ਕੇ ਗਏ ਨੇ। ਉਹ ਪਹਿਲਾਂ ਕਿਤੋਂ ਹੋਰ ਉਹਨਾਂ ਨੇ ਚਾਦਰਾਂ ਲਿਆਂਦੀਆਂ ਹੋਣਗੀਆਂ। ਦੋ ਤਿੰਨ ਭੈਣਾਂ ਇਹ ਗੱਲ ਦਾ ਕਹਿ ਕੇ ਗਈਆਂ ਨੇ, ਕਹਿੰਦੇ ਜਦੋਂ ਕੂਲਰ ਲਾਉਣੇ ਆ, ਨਾਲ ਦੀ ਨਾਲ ਚਾਦਰ ਉੱਡ ਜਾਂਦੀ ਹੈ, ਪੱਖਾ ਕੂਲਰ ਲਾਉਣੇ ਆ, ਵੀ ਇੰਨੀਆਂ ਕੁ ਜ਼ਿਆਦਾ ਹਲਕੀਆਂ ਚਾਦਰਾਂ ਨੇ ਵੀ ਵੈਸੇ ਜਦੋਂ ਬੱਚੇ ਉੱਤੇ ਖੇਡਦੇ ਨੇ ਜਾਂ ਪੈਂਦੇ ਨੇ, ਨਾਲ ਦੀ ਨਾਲ ਚਾਦਰ ਇਕੱਠੀ ਹੋ ਜਾਂਦੀ ਹੈ। ਇਹ ਜਿਹੜੀਆਂ ਹੈਗੀਆਂ ਸਾਡੀਆਂ ਚਾਦਰਾਂ ਭਾਰੀ ਨੇ ਜੀ, ਥੋੜ੍ਹੀਆਂ ਜਿਹੀਆਂ ਭਾਰੀ ਨੇ, ਕੁਆਲਿਟੀ ਬਹੁਤ ਵਧੀਆ। ਵੈਸੇ ਜਿਹੜੀ ਹੈਗੀ ਪਿਓਰ ਕਾਟਨ ਹੈ, ਜਿਹੜੀ ਹੈਗੀ ਪਿਓਰ ਕਾਟਨ ਹੈ, ਪਰ ਇਹ ਥੋੜ੍ਹੀਆਂ ਜਿਹੀਆਂ ਭਾਰੀ 'ਚ ਨੇ ਚਾਦਰਾਂ। ਇਹ ਜਿਹੜੀਆਂ ਹੈਗੀਆਂ ਨੇ, ਜਿਵੇਂ ਮਰਜ਼ੀ ਤੁਸੀਂ ਵਿਛਾ ਲਓ, ਜਿੱਥੇ ਵਿਛਾ ਦੋਗੇ ਉੱਥੇ ਹੀ ਟਿਕ ਜਾਂਦੀ ਹੈ ਚਾਦਰ। ਇਹ ਨਹੀਂ ਹੈਗਾ ਵੀ ਚਾਦਰ ਇਕੱਠੀ ਹੋ ਜੂ। ਅੱਜ ਤੱਕ ਆਪਾਂ ਪਤਾ ਨਹੀਂ ਕਿੰਨੀਆਂ ਕੁ ਚਾਦਰਾਂ ਵੇਚ ਚੁੱਕੇ ਹਾਂ, ਕੋਈ ਵੀ ਲਾਂਭਾ ਨਹੀਂ ਆਇਆ, ਕਿਉਂਕਿ ਮੇਰੀ ਆਦਤ ਹੈ ਜੀ, ਮੈਂ ਬਾਹਲਾ ਸਸਤਾ ਮਾਲ ਲਿਆ ਕੇ ਰਾਜੀ ਨਹੀਂ ਹੈਗੀ, ਹੈ ਨਾ। ਕਿਉਂਕਿ ਵੀ ਕੀ ਫਾਇਦਾ, ਅਗਲਾ ਸਸਤਾ ਵਾਰ-ਵਾਰ ਖਰੀਦਦਾ, ਮਹਿੰਗਾ ਇੱਕ ਵਾਰ ਖਰੀਦਦਾ, ਹੈ ਨਾ। ਤੇ ਅਗਲੇ ਦਾ ਪੈਸੇ ਤਾਂ ਲੱਗਣੇ ਹੁੰਦੇ ਨੇ, 150 ਰੁਪਏ ਵੱਧ ਲੱਗ ਜੂਗਾ, ਵੀ ਉਸ ਟਾਈਮ ਅਗਲੇ ਨੂੰ ਦੁੱਖ ਨਹੀਂ ਲੱਗਦਾ, ਜਦੋਂ ਮਗਰੋਂ ਅਗਲਾ ਚੀਜ਼ ਵਰਤਦਾ, ਉਹਦਾ ਅਗਲੇ ਨੂੰ ਦੁੱਖ ਨਾ ਲੱਗੇ। ਤੇ ਚਲੋ ਜੀ, ਸਾਡੀ ਇੰਸਟਾਗ੍ਰਾਮ ਆਈਡੀ ਹੈਗੀ ਹੈ Kaur Sandhu ਵਲੌਗ ਦੇ ਨਾਮ ਤੋਂ ਹੀ ਸਾਡੀ ਇੰਸਟਾਗ੍ਰਾਮ ਆਈਡੀ ਹੈਗੀ ਹੈ। ਜਿਹੜੀ ਸਾਡੀ ਸ਼ਾਪ ਹੈਗੀ ਹੈ, ਬਹੁਤ ਜ਼ਿਆਦਾ ਭੈਣਾਂ ਫਿਰ ਪੁੱਛਦੀਆਂ ਹਨਾ ਕਿ ਸ਼ਾਪ ਕਿੱਥੇ ਹੈ ਤੁਹਾਡੀ, ਸ਼ਾਪ ਕਿੱਥੇ ਹੈ, ਐਡਰੈਸ ਦੱਸੋ। ਸਾਡੀ ਸ਼ਾਪ ਹੈਗੀ ਹੈ ਜੀ ਬਾਦਸ਼ਾਹਪੁਰ ਪਿੰਡ ਦੇ ਵਿੱਚ ਸਾਡੀ ਸ਼ਾਪ ਹੈਗੀ ਹੈ।
ਜਿਹੜਾ ਹੈਗਾ ਧੂਰੀ ਤੋਂ ਸ਼ੇਰਪੁਰ ਦੇ ਪਿੰਡ ਸਾਡਾ ਵਿੱਚ ਜਿਹਾ ਪੈ ਜਾਂਦਾ, ਪਿੰਡ 'ਚ ਹੀ ਦੁਕਾਨ ਹੈ। ਤੇ ਇੱਧਰੋਂ ਜੇ ਆਓਗੇ ਬੜੀ ਘਨੌਰੀ ਤੇ ਰਣੀਕਿਆਂ ਦੇ ਬਿਲਕੁਲ ਵਿੱਚ ਪਿੰਡ ਹੈਗਾ ਸਾਡਾ, ਸਾਡੀ ਘਰ ਦੇ ਵਿੱਚ ਹੀ ਦੁਕਾਨ ਹੈ। ਜਦੋਂ ਮਰਜ਼ੀ ਤੁਸੀਂ ਆਓ, ਕੱਪੜਾ ਖਰੀਦੋ, ਪਰ ਇੱਕ ਵਾਰੀ ਜਿਹੜਾ ਹੈਗਾ ਇੰਸਟਾ ਤੇ ਚਾਹੇ ਸਾਨੂੰ ਮੈਸੇਜ ਕਰ ਲਿਓ ਜਾਂ ਕਮੈਂਟ ਕਰਕੇ ਦੱਸ ਦਿਓ ਜਦੋਂ ਆਉਣਾ ਹੁੰਦਾ। ਕਈ ਵਾਰੀ ਐਂ ਹੁੰਦਾ ਜੀ ਅਗਲਾ ਦੂਰੋਂ ਚੱਲ ਕੇ ਆਉਂਦਾ ਹੈ ਨਾ, ਉੱਧਰੋਂ ਅਸੀਂ ਘਰੇ ਨਾ ਮਿਲੀਏ, ਕਿਉਂਕਿ ਇਕੱਲੇ ਹੋਣ ਕਰਕੇ ਸੌ ਪਾਸੇ ਜਾਣਾ ਪੈਂਦਾ ਜੀ। ਵੈਸੇ ਤਾਂ ਜਿਹੜਾ ਹੈਗਾ ਆਪਣੇ ਘਰੇ ਸਿਲਾਈ ਸੈਂਟਰ ਖੁੱਲ੍ਹਿਆ ਹੁੰਦਾ, ਖੁੱਲ੍ਹਿਆ ਹੋਇਆ ਹੈ, ਤੇ 3 ਵਜੇ ਤੋਂ ਲੈ ਕੇ ਤਾਂ ਅਸੀਂ ਸ਼ਾਮ ਦੇ 6 ਵਜੇ ਤੱਕ ਸੈਂਟਰ ਲੱਗਦਾ, ਅਸੀਂ ਘਰੇ ਹੀ ਹੁੰਨੇ ਆਂਗੇ ਤੇ ਕਿਸੇ ਪਾਸੇ ਨਹੀਂ ਜਾਣਾ। ਐਤਵਾਰ ਦੀ ਜਿਹੜਾ ਹੈਗਾ ਜ਼ਰੂਰ ਛੁੱਟੀ ਹੁੰਦੀ ਹੈ ਆਪਣੀ ਸੈਂਟਰ ਦੇ ਵਿੱਚ। ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਹੁੰਦੀਆਂ ਨੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ ਜੀ।